ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪੁਸਤਕ ਹਨੈ ਹਨੈ ਪਾਤਸ਼ਾਹੀ ਪਾਠ 19। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ, ਹਠੀ ਤਪੀ ਸਾਚੋ ਸਤੀ ਨਿਹੰਗ ਤਾਰੂ ਸਿੰਘ ਨਾਮ। ਗੱਲ ਹੁਣ ਖਾਨ ਬਹਾਦਰ ਦੇ ਜਮਾਂ ਵੱਸੋਂ ਬਾਹਰ ਹੋ ਗਈ ਸੀ। ਉਹ ਪੰਥ ਨੂੰ ਖ਼ਤਮ ਕਰਨ ਦੇ ਮਨਸੂਬੇ ਘੜ ਰਿਹਾ ਸੀ, ਪਰ ਉਸ ਤੋਂ ਤਾਂ ਇਕੱਲਾ ਸੁੱਖਾ ਸਿੰਘ ਹੀ ਲੋਟ ਨਹੀਂ ਆ ਰਿਹਾ ਸੀ। ਨਵਾਬ ਨੂੰ ਜਿੱਥੇ ਵੀ ਸਿੰਘਾਂ ਦੀ ਦੱਸ ਪਈ, ਉੱਧਰ ਨੂੰ ਫੌਜ ਭੇਜੀ। ਇਨਾਮਾਂ ਜਗੀਰਾਂ ਦੇ ਲਾਲਚ, ਮਾਰੇ ਜਾਣ ਦੇ ਡਰ, ਉਸ ਨੇ ਹਰ ਤਰ੍ਹਾਂ ਦੇ ਤਰੀਕੇ ਵਰਤ ਕੇ ਵੇਖ ਲਏ ਸਨ, ਪਰ ਨਾ ਤਾਂ ਪਿੰਡਾਂ ਵਿੱਚੋਂ ਸਿੰਘਾਂ ਦੇ ਖ਼ੈਰ-ਖ਼ਵਾਹਾਂ ਦੀ ਗਿਣਤੀ ਘਟੀ ਤੇ ਨਾ ਹੀ ਖਾਲਸਾ ਪੰਥ ਦੀ ਮੜਕ ਵਿੱਚ ਰਤਾ ਕਮੀ ਆਈ। ਇੱਧਰ ਸਿੰਘਾਂ ਨੇ ਕਸ਼ਮੀਰ, ਬਹਾਵਲਪੁਰ, ਪਿਸ਼ੌਰ ਤੇ ਪਹਾੜਾਂ ਦਾ ਕਾਫ਼ੀ ਇਲਾਕਾ ਲੁੱਟ ਲਿਆ ਸੀ। ਨਵਾਬ ਨੂੰ ਕਿਸੇ ਨੇ ਸੂਹ ਦਿੱਤੀ ਕਿ ਮਤਾਬ ਦੇ ਕੋਟ ਕੋਲ ਕੁਝ ਸਿੰਘਾਂ ਨੇ ਉਤਾਰਾ ਕੀਤਾ ਹੋਇਆ ਹੈ। ਉਸੇ ਪਲ ਉਸ ਨੇ ਫੌਜ ਨੂੰ ਹੁਕਮ ਚਾੜ੍ਹਿਆ ਤੇ ਫੌਜਦਾਰਾਂ ਨੇ ਮਤਾਬ ਕੇ ਕੋਟ ਵੱਲ ਚੜ੍ਹਾਈ ਕੀਤੀ। ਹਲਕਾਰਿਆਂ ਨੇ ਫੌਜ ਨੂੰ ਕਿਹਾ ਕਿ ਸਿੰਘਾਂ ਦੇ ਸ਼ਸਤਰ ਵੀ ਲਗਭਗ ਨਕਾਰਾ ਹੋ ਚੁੱਕੇ ਹਨ ਤੇ ਉਹ ਕਾਫ਼ੀ ਸਮੇਂ ਤੋਂ ਇੱਕ ਥਾਂ ਟਿਕੇ ਹੋਣ ਕਰਕੇ ਬੁਰੀ ਤਰ੍ਹਾਂ ਥੱਕ ਟੁੱਟ ਵੀ ਚੁੱਕੇ ਹਨ। ਥੋੜ੍ਹੀ ਮੁਸ਼ੱਕਤ ਨਾਲ ਹੀ ਹੱਥ ਆ ਜਾਣਗੇ। ਹਲਕਾਰਿਆਂ ਦੇ ਇਹਨਾਂ ਬੋਲਾਂ ਨੇ ਫੌਜਦਾਰਾਂ ਨੂੰ ਕੁਝ ਧਰਵਾਸ ਤਾਂ ਦਿੱਤਾ, ਪਰ ਅਸਲੀਅਤ ਤੋਂ ਉਹ ਜਾਣੂ ਹੀ ਸਨ ਕਿ ਸਿੰਘਾਂ ਨੂੰ ਥੋੜ੍ਹੀ ਮੁਸ਼ੱਕਤ ਨਾਲ ਫੜ ਲੈਣਾ ਖਾਲਾ ਜੀ ਦਾ ਵਾੜਾ ਨਹੀਂ। ਜੇ ਤੁਹਾਡੇ ਕਿਸੇ ਕੋਲੋਂ ਵੀ ਕੋਈ ਸਿੰਘ ਜਿਉਂਦਾ ਬਚ ਕੇ ਲੰਘ ਗਿਆ ਤਾਂ ਮੈਂ ਤੁਹਾਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਤੋਂ ਪੜਾਵਾਂਗਾ। ਫੌਜਦਾਰ ਨੇ ਸਿਪਾਹੀਆਂ ਨੂੰ ਸਖ਼ਤ ਤਾੜਨਾ ਕੀਤੀ। ਮੁਗ਼ਲਾਂ ਨੇ ਦੂਰੋਂ ਦੇਖਿਆ ਤਾਂ ਸਿੰਘਾਂ ਦੀ ਗਿਣਤੀ ਮੁੱਠੀ ਭਰ ਜਾਪੀ। ਉਹਨਾਂ ਵਿੱਚੋਂ ਵੀ ਕਈ ਹਜੇ ਅੜਿੰਗ-ਵੜਿੰਗ ਹੀ ਸਨ, ਕੁਝ ਨਿੱਤਨੇਮ ਕਰ ਰਹੇ ਸਨ, ਕੁਝ ਘੋੜਿਆਂ ਲਈ ਚਾਰਾ ਤੇ ਕੁਝ ਜੰਗਲ ਪਾਣੀ ਵੱਲ ਨਿਕਲੇ ਹੋਏ ਸਨ। ਹਜੇ ਸ਼ਹੀਦੀ ਦੇਗਾਂ ਲਈ ਰਗੜੇ ਵੀ ਨਹੀਂ ਪਾਏ ਗਏ ਸਨ। ਜੇ ਦੇਗਾਂ ਵੀ ਛਕੀਆਂ ਹੋਣ ਤਾਂ ਸਿੰਘ ਤਰਾਰੇ ਵਿੱਚ ਹੋਣ, ਸੋ ਜ਼ਿਆਦਾਤਰ ਸਿੰਘ ਭੁੱਖਣ-ਭਾਣੇ ਹੀ ਸਨ। ਮੁਗ਼ਲਾਂ ਨੂੰ ਜਾਪਿਆ ਕਿ ਇਹ ਤਾਂ ਸਗੋਂ ਜੰਝ ਦੇ ਢੁਕਾਅ ਵਾਲੀ ਗੱਲ ਹੀ ਹੈ। ਪਦਾਰਥ ਤਿਆਰ ਹਨ, ਬੱਸ ਜਾ ਕੇ ਛਕਣੇ ਹੀ ਹਨ। ਉਹਨਾਂ ਦੂਰੋਂ ਹੀ ਬੰਦੂਕਾਂ ਦੀ ਇੱਕ ਝਲਕ ਕੀਤੀ ਤੇ ਗੋਲੀਆਂ ਦੇ ਮਗਰੇ ਹੀ ਤੀਰਾਂ ਦਾ ਮੀਂਹ ਵਰ੍ਹਾ ਦਿੱਤਾ। ਕਾਫ਼ੀ ਸਿੰਘ ਇਸ ਪਹਿਲੇ ਹਮਲੇ ਵਿੱਚ ਸ਼ਹੀਦ ਹੋ ਗਏ। ਹੁਣ ਤੁਰਕ ਬਰਛੇ, ਨੇਜ਼ੇ ਤੇ ਤਲਵਾਰਾਂ ਲੈ ਕੇ ਸਿੰਘਾਂ ਵੱਲ ਨੂੰ ਵਧੇ। ਸਿੰਘਾਂ 'ਤੇ ਇਹ ਹੱਲਾ ਚਾਣਚੱਕ ਹੋ ਗਿਆ ਸੀ, ਸੋ ਉਹਨਾਂ ਨੂੰ ਸੰਭਲਣ ਦਾ ਸਮਾਂ ਹੀ ਨਾ ਮਿਲਿਆ। ਅਸਮਾਨੋਂ ਡਿੱਗਦੀ ਬਿਜਲੀ ਵਾਂਗ ਤੁਰਕ ਆ ਪਏ। ਇੱਕ-ਇੱਕ ਸਿੰਘ ਦੁਆਲੇ 100-100 ਤੁਰਕ ਖਲੋਤੇ ਸਨ।
ਪਰ ਖਾਲਸਾ ਤਾਂ ਸਵਾ ਲੱਖੀ ਹੈ, ਉਹ ਸੰਭਲ ਚੁੱਕਾ ਸੀ। ਜਿੱਥੇ-ਜਿੱਥੇ ਵੀ ਸਿੰਘ ਪੈਰਾਂ 'ਤੇ ਖਲੋ ਗਿਆ, ਉੱਥੋਂ-ਉੱਥੋਂ ਮੁਗ਼ਲਾਂ ਦੇ ਪੈਰ ਉੱਖੜ ਗਏ। ਪਹਿਲਾਂ ਜਾਪ ਰਿਹਾ ਸੀ ਕਿ ਸੁੱਤੇ ਪਏ ਸਹਿਆਂ 'ਤੇ ਭੁੱਖੇ ਬਘਿਆੜ ਟੁੱਟ ਕੇ ਪੈ ਗਏ ਹਨ, ਪਰ ਹੁਣ ਲੱਗਣ ਲੱਗਾ ਸੀ ਕਿ ਹਿਰਨਾਂ ਦੀ ਕੋਈ ਡਾਰ ਭੁਲੇਖੇ ਨਾਲ ਸ਼ੇਰਾਂ ਦੇ ਘੇਰੇ ਵਿੱਚ ਆ ਫਸੀ ਹੈ। ਜਿਨ੍ਹਾਂ ਦਾ ਡੇਰਾ ਹੀ ਸਿਰੋਂ ਪਰ੍ਹੇ ਹੋਵੇ, ਉਹਨਾਂ ਨੂੰ ਗਿਣਤੀਆਂ ਦਾ ਕੀ ਭੈਅ? ਜਿਹੜੇ ਸਿੰਘ ਕਿਧਰੇ ਬਾਹਰ ਵੀ ਗਏ ਹੋਏ ਸਨ, ਉਹ ਵੀ ਗੋਲੀਆਂ ਦੀ ਆਵਾਜ਼ ਸੁਣ ਕੇ ਦੌੜੇ ਆਏ। ਹੁਣ ਸਗੋਂ ਘੇਰਾ ਤੁਰਕਾਂ ਨੂੰ ਪੈ ਗਿਆ ਸੀ। ਲੜਦਿਆਂ-ਲੜਦਿਆਂ ਨੂੰ ਰਾਤ ਪੈ ਗਈ। ਰਾਤ ਤਾਂ ਸਿੰਘਾਂ ਲਈ ਇੰਜ ਸੀ ਜਿਵੇਂ ਕੋਈ ਬਾਲ ਇੱਕਦਮ ਜੁਆਨ ਹੋ ਗਿਆ ਹੋਵੇ। ਤੁਰਕ ਹੁਣ ਸਾਰੇ ਦਿਨ ਲੜਦੇ ਰਹੇ ਹੋਣ ਕਰਕੇ ਯੁੱਧ ਵਿਰਾਮ ਭਾਲਦੇ ਸਨ ਤੇ ਕੁਝ ਪਿੱਛੇ ਹੋ ਰਹੇ ਸਨ, ਪਰ ਖਾਲਸਾ ਤਾਂ ਭਖਿਆ ਹੀ ਹੁਣ ਸੀ। ਸੋ ਉਹਨਾਂ ਤੁਰਕਾਂ ਨੂੰ ਕਦ ਪਿੱਛੇ ਮੁੜਨ ਦੇਣਾ ਸੀ। ਫੌਜਦਾਰ ਘੋੜਾ ਪਿਛਾਂਹ ਮੋੜਨ ਲੱਗਾ ਤਾਂ ਬਾਬਾ ਲੱਦਾ ਸਿੰਘ ਅੱਗੇ ਆਣ ਖਲੋਤੇ। "ਜੰਗ ਹਜੇ ਮੁੱਕੀ ਕਿੱਥੇ ਐ ਖਾਨ ਸਾਹਬ! ਯੋਧਿਆਂ ਦਾ ਕੰਮ ਨਹੀਂ ਕਿ ਚੱਲਦੀ ਜੰਗ ਵਿੱਚ ਹੀ ਆਰਾਮ ਕਰਨ ਲਈ ਘੋੜੇ ਮੋੜ ਲੈਣ। ਜਿੱਤ-ਹਾਰ ਹੋ ਜਾਣ ਮਗਰੋਂ ਹੀ ਵਿਰਾਮ ਲਵਾਂਗੇ। ਆਓ।" ਇਹ ਕਹਿੰਦਿਆਂ ਬਾਬਾ ਜੀ ਨੇ ਇੱਕ ਭਰਵਾਂ ਵਾਰ ਫੌਜਦਾਰ ਦੀ ਧੌਣ 'ਤੇ ਕੀਤਾ ਤੇ ਫੌਜਦਾਰ ਕਿਆਮਤ ਤੀਕ ਲਈ ਸੌਂ ਗਿਆ। ਹੁਣ ਸਰਦਾਰ ਤੋਂ ਸੱਖਣੀ ਫੌਜ ਕਦੋਂ ਤੱਕ ਲੜੇ? ਸੋ ਮੁਗ਼ਲ ਭੱਜਣ ਲਈ ਰਾਹ ਲੱਭਣ ਲੱਗੇ। ਜਿਸ ਦਾ ਜਿੱਧਰੋਂ ਵੀ ਦਾਅ ਲੱਗਿਆ, ਉਹ ਨਿਕਲ ਗਿਆ। ਆਈ ਤਾਂ ਤੁਰਕ ਸੈਨਾ ਸਿੰਘਾਂ ਦਾ ਸ਼ਿਕਾਰ ਕਰਨ ਲਈ ਸੀ, ਪਰ ਸਗੋਂ ਉਹਨਾਂ ਨੂੰ ਮਾਲਾ-ਮਾਲ ਕਰ ਗਈ। ਵੱਡੀ ਮਾਤਰਾ ਵਿੱਚ ਹਥਿਆਰ, ਬਹੁਤ ਸਾਰਾ ਰਾਸ਼ਨ ਤੇ ਨਕਦੀ ਖਾਲਸੇ ਦੇ ਹੱਥ ਲੱਗ ਗਈ। ਇੱਥੋਂ ਨਿਕਲ ਕੇ ਸਿੰਘ ਹੁਣ ਕੁਝ ਦਿਨਾਂ ਲਈ ਖਿੰਡ-ਪੁੰਡ ਗਏ ਤੇ ਵੱਖ-ਵੱਖ ਪਾਸਿਆਂ ਨੂੰ ਨਿਕਲ ਗਏ। ਜ਼ਿਆਦਾਤਰ ਜਥੇ ਡੂੰਘੇ ਜੰਗਲਾਂ ਵਿੱਚ ਚਲੇ ਗਏ। ਇਹ ਦਿਨ ਨੂੰ ਤਾਂ ਟਿਕ ਕੇ ਜੰਗਲ ਵਿੱਚ ਹੀ ਬੈਠੇ ਰਹਿੰਦੇ ਤੇ ਰਾਤ ਨੂੰ ਕਿਧਰੋਂ ਲੁੱਟ-ਮਾਰ ਕਰ ਲਿਆਉਂਦੇ। ਜੰਗਲਾਂ ਵਿੱਚ ਬੈਠੇ ਸਿੰਘਾਂ ਦਾ ਜਦ ਆਲੇ-ਦੁਆਲੇ ਦੇ ਪਿੰਡਾਂ ਵਿੱਚ ਬੈਠੇ ਪੰਥ ਦੇ ਹਮਦਰਦ ਸਿੰਘਾਂ ਨੂੰ ਪਤਾ ਲੱਗਦਾ ਤਾਂ ਉਹ ਆਪਣੀ ਜਾਨ ਤਲੀ 'ਤੇ ਧਰ ਕੇ ਵੀ ਇਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਉਂਦੇ। ਖਾਲਸੇ ਦੇ ਇਹਨਾਂ ਖ਼ੈਰ-ਖ਼ਵਾਹਾਂ ਵਿੱਚੋਂ ਇੱਕ ਭਾਈ ਤਾਰੂ ਸਿੰਘ ਵੀ ਸੀ। ਇੱਧਰ ਕੁਝ ਸਿੰਘ ਜੰਗਲ ਵਿੱਚੋਂ ਰਾਤ ਨੂੰ ਕਿਸੇ ਹੱਲੇ ਲਈ ਬਾਹਰ ਨਿਕਲੇ ਸਨ ਕਿ ਤੜਕੇ ਉਹਨਾਂ ਨੂੰ ਕਿਸੇ ਮੁਗ਼ਲ ਨੇ ਬਘਿਆੜ ਦੀ ਖੱਡ ਵਿੱਚ ਵੜਦੇ ਹੋਏ ਵੇਖ ਲਿਆ। ਇਹ ਤਿੰਨ ਸਿੰਘ ਸਨ ਬਾਬਾ ਲੱਥਾ ਸਿੰਘ ਭੰਗੂ ਲੰਬੇ ਹੇਰਾਂ ਦਾ, ਭਾਈ ਰਾਮ ਸਿੰਘ ਤੇ ਭਾਈ ਸੁਲੱਖਣ ਸਿੰਘ ਗਿੱਲ। ਇਹ ਤਿੰਨੇ ਸਿੰਘ ਬਘਿਆੜ ਦੀ ਖੱਡ ਵਿੱਚ ਚਲੇ ਗਏ। ਬਘਿਆੜ ਦਾ ਤਾਂ ਪਤਾ ਨਹੀਂ ਕੀ ਬਣਿਆ, ਪਰ ਖਾਨ ਬਹਾਦਰ ਦੇ ਤੁਰਕ ਬਘਿਆੜ ਜ਼ਰੂਰ ਛੇਤੀ ਨਾਲ ਚੜ੍ਹਾਈ ਕਰਕੇ ਆ ਗਏ। ਸਿੰਘਾਂ ਨੇ ਖੱਡ ਸਗੋਂ ਹੋਰ ਡੂੰਘੀ ਕਰ ਲਈ ਤੇ ਅੱਗੇ ਤੱਕ ਚਲੇ ਗਏ। ਮੁਗ਼ਲ ਅੰਦਰ ਤਾਂ ਜਾਣ ਨਾ, ਪਰ ਬਾਹਰੋਂ ਖਲੋਤੇ ਹੀ ਸਿੰਘਾਂ ਨੂੰ ਆਵਾਜ਼ਾਂ ਮਾਰੀ ਜਾਣ, "ਤੁਸੀਂ ਚਾਰੇ ਪਾਸਿਆਂ ਤੋਂ ਘਿਰ ਗਏ ਹੋ। ਬਿਹਤਰੀ ਇਸੇ ਵਿੱਚ ਹੈ ਕਿ ਬਾਹਰ ਆ ਜਾਓ।"
ਪਰ ਇੱਕ ਵੀ ਮੁਗ਼ਲ ਨੇ ਖੱਡ ਅੰਦਰ ਜਾਣ ਦਾ ਜੇਰਾ ਨਹੀਂ ਕੀਤਾ। ਹਾਰ ਕੇ ਮੁਗ਼ਲ ਸੈਨਾਪਤੀ ਨੇ ਬੰਦੂਕਚੀਆਂ ਨੂੰ ਖੱਡ ਵਿੱਚ ਗੋਲੀਆਂ ਮਾਰਨ ਲਈ ਕਿਹਾ। ਸੈਂਕੜੇ ਗੋਲੀਆਂ ਖੱਡ ਦੇ ਮੂੰਹ ਤੋਂ ਅੰਦਰ ਨੂੰ ਚਲੀਆਂ ਗਈਆਂ। ਗੋਲੀਆਂ ਤਾਂ ਸਿੰਘਾਂ ਤੱਕ ਨਾ ਅੱਪੜੀਆਂ, ਪਰ ਧੂੰਏਂ ਨੇ ਉਹਨਾਂ ਦਾ ਸਾਹ ਘੁੱਟਣਾ ਸ਼ੁਰੂ ਕਰ ਦਿੱਤਾ। ਸਿੰਘਾਂ ਨੇ ਖੱਡ ਵਿੱਚ ਹੀ ਇੱਕ ਛੋਟੀ ਖੱਡ ਪੱਟ ਕੇ ਕੋਲ ਜੋ ਵੀ ਲੀੜੇ ਕੱਪੜੇ ਸਨ, ਉਸ ਦੇ ਮੂੰਹ ਵਿੱਚ ਤੁੰਨ ਦਿੱਤੇ। ਮੁਗ਼ਲਾਂ ਦੇ ਗੱਲ ਕੁਝ ਹਿਸਾਬ ਵਿੱਚ ਨਹੀਂ ਆ ਰਹੀ ਸੀ ਕਿ ਕੀ ਕੀਤਾ ਜਾਏ। ਉਹਨਾਂ ਨੇ ਪਿੰਡ ਵਿੱਚੋਂ ਕੁਝ ਜੱਟ ਬੁਲਾਏ, ਖੱਡ ਪਟਵਾਉਣ ਲੱਗੇ। ਪਰ ਜੱਟ ਸਿੰਘਾਂ ਨਾਲ ਹਮਦਰਦੀ ਰੱਖਦੇ ਸਨ, ਸੋ ਬਹਾਨੇ ਜਿਹੇ ਨਾਲ ਕਈਆਂ ਦੇ ਦਸਤੇ ਤੋੜ ਦਿੰਦੇ। ਏਸੇ ਜਕੋ-ਤਕੀ ਜਿਹੀ ਵਿੱਚ ਰਾਤ ਪੈ ਗਈ। ਹਾਰ ਕੇ ਮੁਗ਼ਲ ਸੈਨਾਪਤੀ ਨੇ ਬਾਲਣ ਇਕੱਠਾ ਕਰਵਾ ਕੇ ਖੱਡ ਦਾ ਮੂੰਹ ਭਰਵਾ ਦਿੱਤਾ ਤੇ ਅੱਗ ਲਵਾ ਦਿੱਤੀ। ਹੁਣ ਸਿੰਘਾਂ ਨੇ ਧੂੰਏਂ ਤੋਂ ਬਚਣ ਲਈ ਗਿੱਲੀ ਮਿੱਟੀ ਦਾ ਸਹਾਰਾ ਲਿਆ। ਇੱਧਰ ਫ਼ੌਜ ਵਿੱਚ ਕਿਸੇ ਤਰ੍ਹਾਂ ਅਫ਼ਵਾਹ ਫੈਲ ਗਈ ਕਿ ਸਿੰਘਾਂ ਦੇ ਇੱਕ ਜਥੇ ਨੂੰ ਮੁਗ਼ਲਾਂ ਦੇ ਇਸ ਹਮਲੇ ਦਾ ਪਤਾ ਲੱਗ ਗਿਆ ਹੈ ਤੇ ਉਹ ਮਾਰੋ-ਮਾਰ ਕਰਦੇ ਇੱਧਰ ਹੀ ਆ ਰਹੇ ਹਨ। ਇਹ ਅਫ਼ਵਾਹ ਪਿੰਡ ਦੇ ਜੱਟਾਂ ਵਿੱਚੋਂ ਹੀ ਕਿਸੇ ਨੇ ਛੱਡੀ ਸੀ, ਪਰ ਮੁਗ਼ਲ ਸੈਨਾ ਦੇ ਤਾਂ ਸਾਹ ਸੂਤੇ ਗਏ। ਬੱਸ ਥੋੜ੍ਹੀ ਹੋਰ ਰਾਤ ਪੈਣ ਦੀ ਦੇਰ ਹੈ, ਸਿੰਘ ਆਉਣ ਵਾਲੇ ਹੀ ਹਨ। ਅਸੀਂ ਤਾਂ ਕਹਿ ਦਿਆਂਗੇ ਸਾਨੂੰ ਤਾਂ ਧੱਕੇ ਨਾਲ ਪਿੰਡਾਂ ਵਿੱਚੋਂ ਧੂਹ ਕੇ ਲਿਆਏ ਹਨ। ਸਿੰਘਾਂ ਨੂੰ ਜੀ ਕਹਿੰਦੇ ਨੇ, ਰਾਤਾਂ ਨੂੰ ਦਿਨਾਂ ਨਾਲੋਂ ਵੀ ਜ਼ਿਆਦਾ ਦਿਸਦਾ ਹੈ। ਇੱਧਰ ਇਸ ਤਰ੍ਹਾਂ ਦੀਆਂ ਆਵਾਜ਼ਾਂ ਕਈ ਪਾਸਿਆਂ ਤੋਂ ਆਉਣ ਲੱਗੀਆਂ। ਫ਼ੌਜ ਦਾ ਡਰ ਹੋਰ ਵਧ ਗਿਆ ਤੇ ਹੌਲੀ-ਹੌਲੀ ਫ਼ੌਜ ਖੱਡ ਅੱਗਿਓਂ ਖਿਸਕਣ ਲੱਗੀ। ਤੁਰਕ ਦੇ ਜਾਣ ਦੀ ਦੇਰ ਸੀ ਕਿ ਪਿੰਡ ਵਾਲਿਆਂ ਨੇ ਰਲ ਕੇ ਅੱਗ ਬੁਝਾ ਦਿੱਤੀ ਤੇ ਸਿੰਘ ਖੱਡ ਵਿੱਚੋਂ ਬਾਹਰ ਆ ਗਏ। ਇਹ ਗੱਲ ਮੈਨੂੰ ਮੇਰੇ ਤਾਏ ਬਾਬੇ ਲੱਥੇ ਸਿੰਘ ਨੇ ਆਪ ਦੱਸੀ ਸੀ। ਉਹ ਆਪ ਉਸ ਖੱਡ ਵਿੱਚ ਸੀ। ਬਾਬਾ ਭੰਗੂ ਬੋਲਿਆ। ਬਾਬਾ ਲੱਥਾ ਸਿੰਘ ਮੀਰਾਕੋਟ ਤੋਂ ਸੀ। ਹਾਂ, ਮੇਰੇ ਦਾਦੇ ਦੇ ਭਰਾ ਦਾ ਪੁੱਤਰ ਸੀ। ਉਹ ਆਪ ਮੈਨੂੰ ਗੋਦ ਬਿਠਾ ਕੇ ਇਹ ਕਥਾ ਸੁਣਾਈ ਸੀ। ਤੇ ਤੁਸੀਂ ਮੈਨੂੰ ਗੋਦ ਬਿਠਾ ਸੁਣਾ ਰਹੇ ਓ, ਹੱਸਦਾ ਹੋਇਆ ਦਰਬਾਰਾ ਸਿੰਘ ਬੋਲਿਆ। ਹੁਣ ਅੱਗੇ ਸੁਣੋ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਕਥਾ। ਸਾਖੀ ਭਾਈ ਤਾਰੂ ਸਿੰਘ ਜੀ ਕੀ ਚੱਲੀ। ਖਾਨ ਬਹਾਦਰ ਦੀਆਂ ਸਿੰਘਾਂ ਨੂੰ ਮੁਕਾਉਣ ਦੀਆਂ ਸਭ ਬਿਧਾਂ ਲਗਭਗ ਵਿਅਰਥ ਰਹੀਆਂ ਹਨ। ਉਸ ਨੇ ਆਪਣੇ ਸਭ ਉਹ ਅਹਿਲਕਾਰ ਸੱਦੇ ਜਿਨ੍ਹਾਂ ਦਾਅਵੇ ਕੀਤੇ ਸਨ ਕਿ ਸਿੰਘਾਂ ਦਾ ਧਰਤੀ ਤੋਂ ਨਾਮ ਨਿਸ਼ਾਨ ਮਿਟਾ ਦਿਆਂਗੇ, ਜਿਨ੍ਹਾਂ ਨੇ ਸਿੰਘਾਂ ਨੂੰ ਖ਼ਤਮ ਕਰ ਦੇਣ ਦੇ ਵਾਅਦੇ ਕਰਕੇ ਵੱਡੀਆਂ-ਵੱਡੀਆਂ ਜਗੀਰਾਂ ਹਕੂਮਤ ਤੋਂ ਹਾਸਲ ਕਰ ਲਈਆਂ ਸਨ। ਮੈਨੂੰ ਸਿਰਫ਼ ਇਹ ਦੱਸੋ ਕਿ ਜੇ ਤੁਹਾਡੇ ਪਹਿਰੇ ਇੰਨੇ ਸਖ਼ਤ ਹਨ ਤਾਂ ਸਿੰਘ ਅੰਨ-ਪਾਣੀ ਕਿੱਥੋਂ ਹਾਸਲ ਕਰਦੇ ਹਨ? ਨਾ ਤਾਂ ਉਹ ਕੋਈ ਚਾਕਰੀਆਂ ਕਰਦੇ ਹਨ ਤੇ ਨਾ ਹੀ ਉਹਨਾਂ ਦੇ ਕੋਈ ਵਪਾਰ ਹਨ ਜੋ ਕੋਈ ਵਾਜਬੀ ਆਮਦਨ ਆਉਂਦੀ ਹੋਵੇ। ਪਿੰਡਾਂ ਸ਼ਹਿਰਾਂ ਨਾਲੋਂ ਸੰਪਰਕ ਉਹਨਾਂ ਦਾ ਅਸੀਂ ਤੋੜ ਰੱਖਿਆ ਹੈ। ਗੁਰਦੁਆਰਿਆਂ ਦੇ ਚੜ੍ਹਾਵੇ ਅਸੀਂ ਬੰਦ ਕਰ ਦਿੱਤੇ ਹਨ।
ਗੁਰੂਆਂ ਦੇ ਨਾਮ ਦੀ ਅਰਦਾਸ ਭੇਟਾ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਜੰਗਲਾਂ ਵਿੱਚੋਂ ਘਾਹ-ਫੂਸ ਤੇ ਸਾਗ-ਪੱਤ ਖਾ ਕੇ ਕੋਈ ਕਿੰਨੀ ਕੁ ਦੇਰ ਜਿਉਂਦਾ ਰਹਿ ਸਕਦਾ ਏ? ਬੱਸ ਮੈਂ ਸਿਰਫ਼ ਇਹ ਜਵਾਬ ਮੰਗਦਾ ਹਾਂ ਕਿ ਉਹ ਖਾਂਦੇ ਕੀ ਹਨ?" ਜ਼ਕਰੀਆ ਸਾਰੇ ਦਰਬਾਰੀਆਂ ਵੱਲ ਪ੍ਰਸ਼ਨਾਤਮਕ ਨਜ਼ਰਾਂ ਨਾਲ ਵੇਖ ਰਿਹਾ ਸੀ। "ਅਸੀਂ ਤਾਂ ਸ਼ੇਰਾਂ-ਬਘਿਆੜਾਂ ਦੀਆਂ ਖੱਡਾਂ ਵਿੱਚੋਂ ਵੀ ਕੱਢ-ਕੱਢ ਸਿੰਘ ਮਾਰ ਦਿੱਤੇ ਹਨ। ਪਿੰਡਾਂ ਦੇ ਪਿੰਡ ਉਜਾੜ ਦਿੱਤੇ ਹਨ। ਜਿਹਦੇ ਪਰਿਵਾਰ ਵਿੱਚੋਂ ਕੋਈ ਇੱਕ ਸਿੰਘ ਸੱਜ ਜਾਏ, ਅਸੀਂ ਸਾਰਾ ਕੁਨਬਾ ਮਾਰ ਸੁੱਟਦੇ ਹਾਂ। ਕਿਉਂ ਖ਼ਤਮ ਨਹੀਂ ਹੋ ਰਹੇ ਸਿੰਘ? ਗੱਲ ਸਾਡੇ ਖਾਨੇ ਵਿੱਚ ਨਹੀਂ ਪੈ ਰਹੀ।" ਇੱਕ ਫੌਜਦਾਰ ਬੋਲਿਆ। "ਖੱਡਾਂ ਵਿੱਚੋਂ ਜਿਹੜੇ ਤੂੰ ਕੱਢ ਕੇ ਮਾਰੇ ਹਨ, ਉਹਨਾਂ ਦੀ ਗੱਲ ਨਾ ਹੀ ਕਰੇ ਤਾਂ ਚੰਗਾ ਹੈ। ਗਿਣਤੀ ਦੇ ਤਿੰਨ-ਚਾਰ ਸਿੰਘਾਂ ਨੇ ਤੁਹਾਡੀ ਐਡੀ ਫੌਜ ਦੀਆਂ ਗੋਡਣੀਆਂ ਲਵਾ ਦਿੱਤੀਆਂ। ਕਿਹੜਾ ਹੀਲਾ ਨਹੀਂ ਵਰਤਿਆ ਤੁਸੀਂ ਉਹਨਾਂ ਨੂੰ ਖੱਡ ਵਿੱਚੋਂ ਕੱਢਣ ਦਾ ਤੇ ਫਿਰ ਵੀ ਕਿੰਨੀ ਬੁਰੀ ਤਰ੍ਹਾਂ ਅਸਫਲ ਰਹੇ। ਮੇਰੀ ਰਾਤਾਂ ਦੀ ਨੀਂਦ ਉੱਡ ਗਈ ਹੈ ਇਹ ਸੋਚ-ਸੋਚ ਕੇ। ਕਿਉਂ ਨਾ ਹਕੂਮਤ ਤੁਹਾਨੂੰ ਸਾਰਿਆਂ ਨੂੰ ਦਿੱਤੀਆਂ ਜਗੀਰਾਂ ਜ਼ਬਤ ਕਰ ਲਵੇ, ਕਿਉਂਕਿ ਤੁਸੀਂ ਸਿੰਘਾਂ ਨੂੰ ਮਾਰਨ ਦੇ ਆਪਣੇ ਟੀਚੇ ਵਿੱਚ ਅਸਫਲ ਹੋ ਰਹੇ ਹੋ।" ਜ਼ਕਰੀਆ ਚੀਕਦਾ ਹੋਇਆ ਬੋਲਿਆ। "ਮੈਂ ਤੁਹਾਨੂੰ ਇਸ ਦਾ ਕਾਰਨ ਦੱਸ ਸਕਦਾ ਹਾਂ, ਖ਼ਾਨ ਸਾਹਬ," ਜਗੀਰ ਖੁੱਸਣ ਦੇ ਡਰੋਂ ਜੰਡਿਆਲੇ ਵਾਲਾ ਹਰਭਜਨ ਨਿਰੰਜਨੀਆ ਛੇਤੀ ਨਾਲ ਬੋਲਿਆ। ਜ਼ਕਰੀਆ ਉਸ ਵੱਲ ਦੇਖਣ ਲੱਗਾ ਤੇ ਨਿਰੰਜਨੀਏ ਨੇ ਗੱਲ ਜਾਰੀ ਰੱਖੀ, "ਇਸ ਵਿੱਚ ਕੋਈ ਸ਼ੱਕ ਨਹੀਂ ਕਿ ਖ਼ਾਨ ਬਹਾਦਰ ਕਿ ਹਕੂਮਤ ਪਹਿਰਾ ਬਹੁਤ ਸਖ਼ਤ ਹੈ ਤੇ ਹਕੂਮਤ ਦੇ ਖ਼ੈਰਖ਼ਵਾਹ ਵੀ ਆਪਣੀ ਪੂਰੀ ਵਾਹ ਲਾ ਰਹੇ ਹਨ। ਪਰ ਅਸਲ ਗੱਲ ਇਹ ਹੈ ਕਿ ਪਿੰਡਾਂ ਵਿੱਚ ਹਜੇ ਵੀ ਐਸੇ ਸਿੱਖ ਬੈਠੇ ਹਨ, ਜੋ ਆਪ ਰੋਟੀ ਮਗਰੋਂ ਖਾਂਦੇ ਹਨ, ਪਹਿਲਾਂ ਜੰਗਲਾਂ ਵਿੱਚ ਸਿੰਘਾਂ ਨੂੰ ਪਹੁੰਚਾ ਆਉਂਦੇ ਹਨ। ਪਰ ਕਿਸੇ ਦਾ ਵਿੱਤ ਹੈ, ਕੋਈ ਪੰਜਾਂ ਸਿੰਘਾਂ ਲਈ ਭੇਜਦਾ ਹੈ, ਕੋਈ ਦਸਾਂ ਲਈ ਤੇ ਕੋਈ ਲਿਜਾਣ ਦੀ ਸੇਵਾ ਕਰਦਾ ਹੈ। ਭਾਵੇਂ ਉਹ ਕਿਰਤ ਤਾਂ ਸੁੱਚੀ ਹੀ ਕਰਦੇ ਹਨ ਤੇ ਹਕੂਮਤ ਨੂੰ ਕਰ ਆਦਿ ਵੀ ਦਿੰਦੇ ਹਨ, ਪਰ ਬਾਕੀ ਬਚਿਆ ਸਭ ਕੁਝ ਉਹਨਾਂ ਸਿੰਘਾਂ ਨੂੰ ਭੇਟ ਕਰ ਰੱਖਿਆ ਹੈ। ਇਹਨਾਂ ਵਿੱਚੋਂ ਬਹੁਤੇ ਤਾਂ ਆਪ ਫਾਕੇ ਵੀ ਕੱਟ ਲੈਂਦੇ ਹਨ, ਪਰ ਸਿੰਘਾਂ ਤੱਕ ਅੰਨ ਜ਼ਰੂਰ ਪਹੁੰਚਾਉਂਦੇ ਹਨ। ਇੱਥੋਂ ਤੱਕ ਵੀ ਕਿ ਆਪ ਸਿਆਲਾਂ ਵਿੱਚ ਭਾਵੇਂ ਰਾਤਾਂ ਅੱਗ ਬਾਲ ਕੇ ਕੱਟਣ, ਪਰ ਸਿੰਘਾਂ ਨੂੰ ਬਸਤਰਾਂ ਭੂਰਿਆਂ ਦੀ ਤੋਟ ਨਹੀਂ ਆਉਣ ਦਿੰਦੇ। ਇਹ ਨਹੀਂ ਮਰਨਗੇ ਕਦੇ ਵੀ ਸਾਡੇ ਤੋਂ। ਹਕੂਮਤ ਦੇ ਇਹਨਾਂ ਵੈਰੀ ਸਿੱਖਾਂ ਤੋਂ ਮੁਕਤ ਰਾਜ ਦਾ ਸਾਡਾ ਸੁਪਨਾ ਕਦੇ ਪੂਰਾ ਨਹੀਂ ਹੋ ਸਕੇਗਾ। ਛੇਤੀ ਤੋਂ ਛੇਤੀ ਪੇਸ਼ ਕਰੋ ਇਹਨਾਂ ਸਾਰੇ ਸਿੰਘਾਂ ਦੇ ਹਮਦਰਦਾਂ ਨੂੰ ਸਾਡੀ ਕਚਹਿਰੀ ਵਿੱਚ। ਇਹਨਾਂ ਨੂੰ ਭਰੇ ਬਾਜ਼ਾਰ ਵਿੱਚ ਕਤਲ ਕੀਤਾ ਜਾਏਗਾ ਤਾਂ ਕਿ ਬਾਕੀਆਂ ਨੂੰ ਕੰਨ ਹੋ ਜਾਣ।" ਜ਼ਕਰੀਆ ਨਾਲੇ ਤਾਂ ਆਪਣੀ ਅਸਫਲਤਾ 'ਤੇ ਮੱਥਾ ਪਿੱਟ ਰਿਹਾ ਸੀ ਤੇ ਨਾਲੇ ਹੀ ਗੁੱਸੇ ਵਿੱਚ ਲੋਹਾ-ਲਾਖਾ ਹੋ ਰਿਹਾ ਸੀ। "ਤੂੰ ਜਾਣਦਾ ਹੈਂ ਇਹਨਾਂ ਵਿੱਚੋਂ ਕਿਸੇ ਦਾ ਪਤਾ?" ਜ਼ਕਰੀਏ ਨੇ ਨਿਰੰਜਨੀਏ ਨੂੰ ਪੁੱਛਿਆ। "ਜੀ ਖ਼ਾਨ ਸਾਹਬ, ਇੱਕ ਦਾ ਤਾਂ ਲਾਹੌਰ ਦੇ ਨੇੜੇ ਹੀ ਹੈ ਪਿੰਡ ਪੂਹਲਾ, ਤਾਰੂ ਸਿੰਘ ਨਾਮ ਸੁਣੀਂਦਾ ਹੈ।
ਬਾਕੀ ਲੋਕਾਂ ਵਾਂਗ ਹਕੂਮਤੀ ਕਰ ਵੀ ਭਰਦਾ ਹੈ। ਬੱਸ ਇੱਕ ਭੈਣ ਤੇ ਇੱਕ ਮਾਂ ਹਨ ਘਰ ਵਿੱਚ। ਥੋੜ੍ਹਾ ਬਹੁਤ ਰੁੱਖੀ ਮਿੱਸੀ ਆਪ ਖਾਂਦੇ ਹਨ ਤੇ ਬਾਕੀ ਸਿੰਘਾਂ ਦੀ ਸੇਵਾ ਵਿੱਚ ਲਾਉਂਦੇ ਹਨ। ਲੋਕਾਂ ਦੇ ਘਰਾਂ ਵਿੱਚ ਚੱਕੀਆਂ ਪੀਹ ਕੇ, ਚੌਲ ਕੁੱਟ ਕੇ ਰਸਦ ਪਾਣੀ ਇਕੱਠਾ ਕਰਦੇ ਹਨ। ਕਹਿੰਦੇ ਨੇ ਕਿ ਆਪ ਤਿੰਨੇ ਮਰੇ ਜਿਹੇ ਸਰੀਰਾਂ ਦੇ ਹਨ। ਬਸ ਇੰਨਾ ਕੁ ਖਾਂਦੇ ਹਨ ਕਿ ਕਿਰਤ ਕਰਨ ਲਈ ਜਿਉਂਦੇ ਰਹਿ ਸਕਣ। ਇਹ ਤਾਂ ਸਿੰਘਾਂ ਨੂੰ ਮਾਨੋ ਪੂਜਦੇ ਹਨ। ਇਹ ਵੀ ਸੁਣੀਂਦਾ ਹੈ ਕਿ ਜਦ ਮਸੀਤ ਵਿੱਚੋਂ ਬਾਂਗ ਆਉਂਦੀ ਹੈ ਤਾਂ ਕੰਨਾਂ ਵਿੱਚ ਉਂਗਲਾਂ ਦੇ ਲੈਂਦੇ ਹਨ। ਕੁਝ ਗੱਲਾਂ ਨਿਰੰਜਣੀਆ ਆਪਣੇ ਕੋਲੋਂ ਜੋੜ ਕੇ ਸੁਣਾਉਣ ਲੱਗ ਪਿਆ। ਕਿਸੇ ਸੁਲਤਾਨੀਏ ਦਾ ਰੋਟ ਜਾਂ ਮਕਬਰੇ ਦੀ ਸ਼ੀਰਨੀ ਨਹੀਂ ਖਾਂਦੇ। ਸਿਰਫ਼ ਆਪਣੇ ਗੁਰੂ ਦੀ ਬਾਣੀ ਹੀ ਪੜ੍ਹਦੇ ਸੁਣਦੇ ਹਨ। ਨਾ ਹਿੰਦੀਆਂ ਵਾਂਗ ਗੰਗਾ ਨਹਾਉਣ ਜਾਂਦੇ, ਬਸ ਆਪਣੇ ਗੁਰੂ ਦੇ ਬਣਾਏ ਸਰੋਵਰਾਂ ਵਿੱਚ ਹੀ ਚੁੱਭੀਆਂ ਲਾਉਂਦੇ ਹਨ ਤੇ ਉਸ ਨੂੰ ਸੱਚਾ ਤੀਰਥ ਆਖਦੇ ਹਨ। ਨਾ ਹੀ ਕਿਸੇ ਰਾਮਚੰਦਰ ਜਾਂ ਕ੍ਰਿਸ਼ਨ ਦਾ ਜਾਪ ਕਰਦੇ ਹਨ, ਬਸ ਗੁਰੂ ਗੁਰੂ ਜਪਦੇ ਹਨ। ਉਸ ਤਾਰੂ ਸਿੰਘ ਦਾ ਨਿੱਤ ਕਰਮ ਹੈ ਕਿ ਜਦ ਪਿੰਡ ਸੌਂ ਜਾਂਦਾ ਹੈ ਤਾਂ ਉਹ ਜੰਗਲ ਵਿੱਚ ਸਿੰਘਾਂ ਨੂੰ ਰੋਟੀਆਂ ਦੀ ਪੰਡ ਪਹੁੰਚਾ ਕੇ ਆਉਂਦਾ ਹੈ। ਇਸ ਤੋਂ ਬਿਨਾਂ ਕੋਈ ਹੋਰ? ਜ਼ਕਰੀਆ ਇਸ ਚੁਗਲ ਤੋਂ ਹੋਰ ਸਿੰਘਾਂ ਬਾਰੇ ਵੀ ਜਾਣਨਾ ਚਾਹੁੰਦਾ ਸੀ। ਦੂਜਾ ਹੈ ਮੀਰਾ ਕੋਟੀਆ ਮਤਾਬ ਸਿੰਘ, ਜਿਸ ਨੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ। ਉਹ ਤਾਂ ਮਾਨੋ ਹਨੇਰੀ ਐ। ਜੇ ਅੱਜ ਬੀਕਾਨੇਰ ਹੈ ਤਾਂ ਕੱਲ੍ਹ ਜੈਪੁਰ ਹੋਏਗਾ ਤੇ ਪਰਸੋਂ ਜੋਧਪੁਰ। ਉਹ ਸਾਡੇ ਜਿਹਿਆਂ ਨੂੰ ਮਾਰਦਾ ਹੈ। ਪਤਾ ਨਹੀਂ ਪਿੰਡਾਂ ਦੇ ਕਿੰਨੇ ਚੌਧਰੀ, ਮੁਕਬਰ, ਨਵਾਬ ਉਸ ਨੇ ਕੱਟੇ ਹਨ। ਸਾਡੇ ਵਰਗਿਆਂ ਤੋਂ ਮਾਲ ਖੋਹ ਕੇ ਸਾਰੇ ਦਾ ਸਾਰਾ ਖਾਲਸੇ ਦੇ ਲੰਗਰਾਂ ਵਿੱਚ ਪਾ ਦਿੰਦਾ ਹੈ। ਉਹ ਬਹੁਤ ਸੂਰਮਾ ਹੈ ਤੇ ਹਰ ਵੇਲੇ 40-50 ਸਿੰਘਾਂ ਦਾ ਜਥਾ ਨਾਲ ਰੱਖਦਾ ਹੈ। ਹੇ ਖਾਨ ਬਹਾਦਰ, ਸਾਡੇ ਜਿਹੇ ਜਿਹੜੇ ਤੁਹਾਡੇ ਤੋਂ ਚੌਧਰਾਂ ਲੈ ਜਾਂਦੇ ਹਨ, ਉਹ ਰਾਤ ਨੂੰ ਉਹਨਾਂ ਕੋਲ ਆਉਂਦਾ ਹੈ ਤੇ ਨਾਲੇ ਤਾਂ ਕੁੱਟਦਾ ਹੈ ਤੇ ਨਾਲੇ ਸਭ ਕੁਝ ਖੋਹ ਕੇ ਲੈ ਜਾਂਦਾ ਹੈ। ਕਈ ਥਾਈਂ ਤਾਂ ਉਹ ਪੱਕਾ ਕਰ ਵੀ ਵਸੂਲਣ ਲੱਗ ਪਿਆ ਹੈ। ਨਿਰੰਜਣੀਏ ਨੇ ਭਾਈ ਮਤਾਬ ਸਿੰਘ ਬਾਰੇ ਵੀ ਜ਼ਕਰੀਏ ਨੂੰ ਦੱਸਿਆ। ਜ਼ਕਰੀਆ ਖਾਨ ਨੇ ਉਸੇ ਵੇਲੇ ਹਰਭਗਤ ਨਿਰੰਜਣੀਏ ਨੂੰ ਹੁਕਮ ਕੀਤਾ ਕਿ ਉਹ ਮਤਾਬ ਸਿੰਘ ਨੂੰ ਫੜ ਕੇ ਲਿਆਵੇ। ਨਿਰੰਜਣੀਆ ਮਤਾਬ ਸਿੰਘ ਤੋਂ ਭੈ ਖਾਂਦਾ ਸੀ, ਸੋ ਉਹ ਕਹਿਣ ਲੱਗਾ ਕਿ ਕਿਉਂ ਨਾ ਪਹਿਲਾਂ ਤਾਰੂ ਸਿੰਘ ਨੂੰ ਫੜ ਕੇ ਲਿਆਇਆ ਜਾਵੇ, ਕਿਉਂਕਿ ਉਹ ਤਾਂ ਇਕੱਲਾ ਹੀ ਹੈ। ਫੌਜੀਆਂ ਦੀ ਇੱਕ ਛੋਟੀ ਟੁਕੜੀ ਭਾਈ ਤਾਰੂ ਸਿੰਘ ਨੂੰ ਫੜਨ ਲਈ ਭੇਜੀ ਗਈ ਤੇ ਨਾਲ ਹੀ ਜ਼ਕਰੀਏ ਨੇ ਮਤਾਬ ਸਿੰਘ ਨੂੰ ਲੱਭਣ ਦਾ ਹੁਕਮ ਵੀ ਦਿੱਤਾ। 20 ਕੁ ਸਿਪਾਹੀ ਇੱਕ ਮੁਗਲ ਘੋੜਸਵਾਰ ਅਫ਼ਸਰ ਨਾਲ ਗਏ ਤੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਪੜਾਣੇ ਪਿੰਡ ਲੈ ਆਏ। ਭਾਈ ਸਾਹਿਬ ਦੀ ਭੈਣ ਨੂੰ ਵੀ ਨਾਲ ਹੀ ਫੜ ਲਿਆ ਗਿਆ। ਜਦ ਇਲਾਕੇ ਵਿੱਚ ਭਾਈ ਤਾਰੂ ਸਿੰਘ ਦੇ ਫੜੇ ਜਾਣ ਦੀ ਖ਼ਬਰ ਫੈਲੀ ਤਾਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਫੌਜ ਦੀ ਇਹ ਛੋਟੀ ਟੁਕੜੀ ਡਰ ਗਈ ਤੇ ਕਿਸੇ ਗੱਲੋਂ ਡਰੇ ਬੰਦੇ ਵਾਂਗ ਹਮਲਾਵਰ ਹੋ ਗਈ।
ਪਰ ਜਦੋਂ ਕੁਝ ਮੋਹਤਬਰ ਲੋਕਾਂ ਨੇ ਅਫ਼ਸਰ ਨੂੰ ਕੁਝ ਪੈਸੇ ਦਿੱਤੇ ਕਿ ਉਹਨਾਂ ਨੂੰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿੱਤੇ ਜਾਣ। ਕੁਝ ਸਿਆਣੇ ਆਗੂ ਭਾਈ ਤਾਰੂ ਸਿੰਘ ਨੂੰ ਮਿਲੇ ਤੇ ਕਹਿਣ ਲੱਗੇ ਕਿ ਅਸੀਂ ਕਿਸੇ ਵੀ ਤਰ੍ਹਾਂ ਤੁਹਾਨੂੰ ਛੁਡਵਾ ਲੈਣਾ ਹੈ। ਇਹਨਾਂ ਚਾਰ ਕੁ ਸਿਪਾਹੀਆਂ ਨੂੰ ਅਸੀਂ ਕੁੱਟ ਕੇ ਦਵਲ ਦੇਣਾ ਹੈ ਤੇ ਤੁਹਾਨੂੰ ਭਜਾ ਕੇ ਲੈ ਜਾਣਾ ਹੈ। ਪਰ ਪਹਿਲਾਂ ਉਹਨਾਂ ਨੇ ਘੋੜਸਵਾਰ ਅਫ਼ਸਰ ਨੂੰ ਕੁਝ ਹੋਰ ਰਕਮ ਦੇ ਕੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਛੁਡਵਾ ਲਿਆ ਹੈ। ਭਾਈ ਤਾਰੂ ਸਿੰਘ ਨੇ ਲੋਕਾਂ ਨੂੰ ਸਮਝਾਇਆ ਕਿ ਉਹ ਕੋਈ ਵੀ ਐਸਾ ਕਦਮ ਨਾ ਚੁੱਕਣ ਕਿ ਹਕੂਮਤ ਨੂੰ ਪਿੰਡਾਂ 'ਤੇ ਤਸ਼ੱਦਦ ਕਰਨ ਦਾ ਬਹਾਨਾ ਮਿਲ ਸਕੇ। ਹਕੂਮਤ ਤਾਂ ਪਹਿਲਾਂ ਸਿੱਖ ਪੱਖੀਆਂ ਦੇ ਪਿੰਡਾਂ 'ਤੇ ਪਿੰਡ ਉਜਾੜ ਚੁੱਕੀ ਹੈ। ਉੱਜੜਦੇ ਨੇ ਤਾਂ ਉੱਜੜ ਜਾਣ ਦੇ ਪਿੰਡ, ਪਰ ਅਸੀਂ ਤੁਹਾਡੇ ਜਿਹੀ ਸੰਤ ਰੂਹ ਨੂੰ ਮੁਗਲਾਂ ਦੇ ਹੱਥ ਨਹੀਂ ਲੱਗਣ ਦੇਣਾ। ਕੋਈ ਨੌਜਵਾਨ ਪੇਂਡੂ ਬੋਲਿਆ, ਮੇਰੇ ਜਿਹੇ ਤਾਂ ਕੋਈ ਹੋਰ ਜੰਮ ਪਵੇਗਾ, ਪਰ ਖਾਲਸੇ ਦੇ ਹਿਤੈਸ਼ੀ ਐਸੇ ਪਿੰਡ ਕਿੱਥੋਂ ਲੱਭਾਂਗੇ? ਸੋ ਮੌਕਾ ਵਿਚਾਰੋ, ਪੰਥ ਨੂੰ ਬੰਦਿਆਂ ਦੇ ਘਾਟੇ ਨਹੀਂ। ਤੁਹਾਡੇ ਜਿਹੇ ਪੱਕੇ ਸਿਦਕਾਂ ਵਾਲੇ ਕਿਤੇ ਨਿੱਤ ਦਿਹਾੜੀ ਤਾਂ ਨਹੀਂ ਜੰਮਦੇ। ਕੱਚ ਪੱਕ ਦੀ ਪਛਾਣ ਦਾ ਵੇਲਾ ਤਾਂ ਹੁਣ ਆਇਆ ਹੈ। ਇਹ ਤਾਂ ਮੁਗਲਾਂ ਦੀ ਤਲਵਾਰ ਹੇਠ ਹੀ ਪਤਾ ਲੱਗੇਗਾ ਕਿ ਸਾਡਾ ਸਿਦਕ ਕਿੱਡਾ ਕੁ ਪਕੇਰਾ ਹੈ। ਸੋ ਬੇਨਤੀ ਮੰਨੋ ਤੇ ਵਾਪਸ ਚਲੇ ਜਾਓ। ਅਰਦਾਸ ਕਰੋ ਕਿ ਮਹਾਰਾਜ ਮੈਨੂੰ ਭਾਈ ਮੋਤੀ ਰਾਮ ਮਹਿਰੇ ਵਾਲਾ ਸਿਦਕ ਬਖਸ਼ਣ। ਭਾਈ ਮੋਤੀ ਰਾਮ ਮਹਿਰੇ ਵਾਂਗ ਭਾਈ ਤਾਰੂ ਸਿੰਘ ਜੀ ਦੇ ਅੰਦਰ ਵੀ ਸਦਾ ਇਹੋ ਇੱਛਾ ਪ੍ਰਬਲ ਰਹਿੰਦੀ ਸੀ ਕਿ ਸਰੀਰ ਦਾ ਰੋਮ-ਰੋਮ ਸਿੰਘਾਂ ਤੋਂ ਕੁਰਬਾਨ ਹੋ ਜਾਵੇ। ਭਾਵਨਾ ਇੱਥੋਂ ਤੱਕ ਸੀ ਕਿ ਜੇ ਕਦੇ ਸਿੰਘਾਂ ਨੂੰ ਠੰਢ ਲੱਗੇ ਤਾਂ ਭਾਈ ਤਾਰੂ ਸਿੰਘ ਜੀ ਆਪਣੇ ਸਰੀਰ ਦਾ ਅੰਗੀਠਾ ਕਿਹੜਾ ਨਾ ਬਣਾ ਕੇ ਸਿੰਘਾਂ ਦੇ ਸੇਕਣ ਲਈ ਤਿਆਰ ਕਰੇ। ਭਾਈ ਤਾਰੂ ਸਿੰਘ ਜੀ ਦੇ ਸਮਝਾਉਣ ਤੇ ਪਿੰਡ ਵਾਲੇ ਮੰਨ ਗਏ। ਰਾਤ ਉਹਨਾਂ ਨੇ ਉੱਥੇ ਭਾਈ ਸਾਹਿਬ ਕੋਲ ਹੀ ਬਤੀਤ ਕੀਤੀ। ਸਵੇਰੇ ਮੁਗਲ ਟੁਕੜੀ ਭਾਈ ਤਾਰੂ ਸਿੰਘ ਜੀ ਨੂੰ ਲੈ ਕੇ ਲਾਹੌਰ ਵੱਲ ਜਾਣ ਦੀ ਤਿਆਰੀ ਕਰਨ ਲੱਗੀ। ਸਾਰੀ ਸੰਗਤ ਹੱਥ ਜੋੜੀ ਖਲੋਤੀ ਸੀ ਤੇ ਆਵਾਜ਼ਾਂ ਆ ਰਹੀਆਂ ਸਨ, ਹੇ ਸੱਚੇ ਪਾਤਸ਼ਾਹ, ਸਿੰਘ ਦੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭ ਜਾਵੇ। ਅੰਗ ਸੰਗ ਸਹਾਈ ਹੋਣਾ ਸਤਿਗੁਰੂ। ਗੁਰੂ ਕੇ ਸਿੰਘਾਂ ਨੂੰ ਠੰਡੇ ਬੁਰਜਾਂ ਤੇ ਸਿਦਕ ਬਖਸ਼ਣਾ ਤੇ ਹੰਕਾਰਿਆਂ ਦੇ ਹੰਕਾਰ ਭੰਨਣੇ। ਭਾਈ ਸਾਹਿਬ ਦੀ ਭੈਣ ਨੂੰ ਛੁਡਵਾ ਕੇ ਪਿੰਡ ਵਾਲੇ ਨਾਲ ਲੈ ਗਏ ਤੇ ਮੁਗਲ ਟੁਕੜੀ ਲਾਹੌਰ ਦੇ ਰਾਹ ਪੈ ਗਈ। ਕੁਝ ਦਿਨ ਉਹਨਾਂ ਨੂੰ ਬੰਦੀਖਾਨੇ ਵਿੱਚ ਕੈਦ ਰੱਖਿਆ ਗਿਆ। ਸੰਗਤਾਂ ਉਸ ਜੇਲ੍ਹ ਨੂੰ ਬਾਹਰੋਂ ਮੱਥਾ ਟੇਕ-ਟੇਕ ਕੇ ਲੰਘਦੀਆਂ ਹਨ, ਜਿੱਥੇ ਭਾਈ ਸਾਹਿਬ ਬੰਦ ਹਨ। ਬਹੁਤੇ ਸਿੰਘ ਸਿਪਾਹੀਆਂ ਨੂੰ ਪੈਸੇ ਵੀ ਦਿੰਦੇ ਹਨ ਕਿ ਭਾਈ ਸਾਹਿਬ ਜੀ ਦੀ ਇੱਕ ਝਲਕ ਦਿਖਾ ਦਿੱਤੀ ਜਾਵੇ। ਮੁਗਲਾਂ ਦੇ ਜ਼ੁਲਮ ਵਧ ਰਹੇ ਸਨ। ਭਾਈ ਸਾਹਿਬ ਦੇ ਚਿਹਰੇ ਦੀ ਲਾਲੀ। ਮਨਸੂਰ ਵਾਂਗ ਸਿੰਘ ਨੂੰ ਇਹ ਲੋੜ ਨਹੀਂ ਸੀ ਕਿ ਸਰੀਰ ਵਿੱਚੋਂ ਨਿਕਲਦਾ ਲਹੂ ਚਿਹਰੇ ਉੱਪਰ ਮਲਣਾ ਪਵੇ ਤਾਂ ਕਿ ਚਿਹਰਾ ਲਾਲ ਭਾ ਮਾਰ ਸਕੇ। ਭਾਈ ਸਾਹਿਬ ਨੇ ਮੁਗਲਾਂ ਦਾ ਦਿੱਤਾ ਅੰਨ-ਪਾਣੀ ਮੂੰਹ ਨੂੰ ਨਹੀਂ ਲਾਇਆ ਤੇ ਭੁੱਖੀ ਦੇਹ ਵਿੱਚੋਂ ਵੀ ਸਬਰ ਸੰਤੋਖ ਡੁੱਲ੍ਹ-ਡੁੱਲ੍ਹ ਪੈ ਰਿਹਾ ਹੈ।
ਹੁਣ ਹਾਕਮ ਨੂੰ ਇਹ ਕੌਣ ਦੱਸੇ ਕਿ ਦੇਹਾਂ ਤੋਂ ਤਾਂ ਸਿੰਘ ਉਸੇ ਦਿਨ ਪਾਰ ਹੋ ਜਾਂਦਾ ਏ ਜਦ ਅਨੰਦਪੁਰ ਸਾਹਿਬ ਦਾ ਇੱਕ ਘੁੱਟ ਜਲ ਵੀ ਛਕ ਲਵੇ, ਤੇ ਤਾਰੂ ਸਿੰਘ ਨੇ ਤਾਂ ਉਸ ਜਲ 'ਚੋਂ ਬਣਿਆ ਅੰਮ੍ਰਿਤ ਛਕਿਆ ਹੋਇਆ ਏ। ਖੰਡਿਆਂ ਨੂੰ ਮੱਥੇ ਨਾਲ ਛੁਹਾਉਣ ਵਾਲੇ ਕਦੇ ਸਿਰ ਲੱਥਣ ਤੋਂ ਨਹੀਂ ਡਰਦੇ। ਜਿਹਦੇ ਹੱਥ ਬਲਦੀ ਮਸ਼ਾਲ ਹੋਵੇ, ਉਸ ਨੂੰ ਹਨੇਰਾ ਕੀ ਡਰਾਏਗਾ। ਮੌਤ ਦਾ ਫਰਿਸ਼ਤਾ ਸਿੰਘ ਅੱਗੇ ਹੱਥ ਜੋੜੀ ਖਲੋਤਾ ਏ। ਮੌਤ ਦਾ ਫਰਿਸ਼ਤਾ ਸਿੰਘ ਅੱਗੇ ਹੱਥ ਜੋੜੀ ਖਲੋਤਾ ਏ। ਇਸੇ ਇਤਿਹਾਸ ਦਾ ਅਗਲਾ ਪਾਠ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬ ਸਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।